ਨਾ ਨਾ, ਮੈਂ ਬੁਲਾਉਣੀ ਆ, ਤੂੰ ਕਿਉਂ ਬੁਲਾਵੇਂਗੀ? ਬਸ ਤੂੰ ਮੇਰੇ ਕਨੀ ਦੇਖਦੀ ਜਾ। ਰਾਣੋ, ਨੀ ਰਾਣੋ, ਭੱਜ ਕੇ ਉਰੇ ਆ, ਭੱਜ ਕੇ।
ਹਾਂਜੀ ਮੰਮੀ, ਕੀ ਹੋ ਗਿਆ?
ਆਹ ਚੱਕਰ ਆ ਗਿਆ, ਦੇਖੀ।
ਹਰਮਨ, ਕੀ ਹੋ ਗਿਆ?
ਹਾਂ, ਚੱਕਰ ਆ ਗਿਆ।
ਮੰਮੀ, ਹੁਣੇ ਤਾਂ ਚੰਗੀ ਭਲੀ ਸੀ ਹਰਮਨ, ਕੀ ਹੋ ਗਿਆ ਇੱਕਦਮ?
ਨੀ ਪੁੱਤ, ਇਹਨੂੰ ਕਮਜ਼ੋਰੀ ਜ਼ਿਆਦੇ ਹੋ ਰਹੀ ਹੈ, ਕਿੰਨੇ ਦਿਨਾਂ ਦੀ ਤਾਂ ਬਿਮਾਰ ਹੋ ਰਹੀ ਹੈ। ਆ ਦੇਖ ਲੈ ਕਿਵੇਂ ਚੱਲ।
ਮੈਂ ਪਾਣੀ ਲੈ ਕੇ ਆਵਾਂ?
ਤੂੰ ਪਾਣੀ ਨਾ ਲੈ ਕੇ ਆ, ਤੂੰ ਐ ਕਰ, ਆ ਫੜ ਪੋਚਾ।
ਹਾਂਜੀ।
ਮਾਂ, 1000 ਰੁਪਈਆ ਇਹ।
ਹਾਂ, ਮੈਨੂੰ ਪਤਾ ਹੈ, ਐਨੀ ਕਿ ਤਾਂ ਮੈਂ ਪੜ੍ਹੀ ਲਿਖੀ ਹੈਗੀ ਆ ਵੀ 1000 ਹੈ।
ਇਹਦੇ ਨਾਲ ਸਰਨਾ ਨਹੀਂ ਹੈਗਾ ਮਾਂ।
ਨਾ ਕੀ ਗੱਲ, ਮੈਂ ਖਰੀਦ ਕੇ ਲਿਆਉਣੀ ਹੈ ਵੀ ਲੱਖ 1.5 ਲੱਖ ਚਾਹੀਦਾ?
ਇਹਦੇ ਨਾਲ ਕੀ ਆਊ ਮੰਮੀ?
ਲੈ ਫਿਰ ਫੜਾ ਦੇ ਭਾਈ, ਜੇ ਨਹੀਂ ਕੁਛ ਆਉਂਦਾ ਲੈ ਵੀ ਫੜਾ ਦੇ।
ਵੀ।
ਮੰਮੀ ਜੀ।
ਹਾਂ ਪੁੱਤ।
ਮੇਰੀ ਪਿਆਰੀ ਬੇਬੇ।
ਹਾਂ ਬਿਟੀਆ, ਬੋਲ।
ਮੰਮੀ, ਮੈਂ ਨਾ ਇਹ ਕਹਿੰਦੀ ਸੀਗੀ ਵੀ ਅਸੀਂ ਨਾ ਘੁੰਮਣ ਜਾਣਾ ਹੈਗਾ।
ਲੈ, ਇਹਦੇ ਵਿੱਚ ਪੁੱਛਣ ਦੱਸਣ ਵਾਲੀ ਕੀ ਗੱਲ ਹੈ? ਜਾਓ ਘੁੰਮ ਆਓ।
ਪੈਸੇ ਵੀ ਤਾਂ ਚਾਹੀਦੇ ਨੇ ਫਿਰ ਘੁੰਮਣ ਵਾਸਤੇ।
ਗਰਮੀ ਬਹੁਤ ਹੈ, ਪੇਡੇ ਪਾਣੀ ਮੰਗ ਰਹੇ ਨੇ, ਪਾਣੀ ਪਾ ਦਈਏ। ਹਰੇ ਬਾਈ, ਹਰੇ ਬਾਈ ਉਹ ਹੈ।
ਇਹ ਪਤਾ ਨਹੀਂ ਕੀ ਉਰੇ ਪੈਰ ਜੇ ਮਰੀ ਜਾਂਦਾ ਹੈਗਾ, ਕਰਦੀ ਆਂ ਗੱਲ ਜਾ ਕੇ। ਨਾ ਕੀ ਗੱਲ, ਇੱਥੇ ਪੈਪ ਨੂੰ ਫੜੀ ਬੈਠਾ ਹੈ?
ਉਹ
ਖੇਤ ਵਗ ਜਾ, ਖੇਤ ਤਾਂ ਜੀਰੀ ਲਾਉਣ ਵਾਲੇ ਇੰਨੇ ਬੰਦੇ ਆ ਰਹੇ ਨੇਗੇ।
ਉਹ ਓਹੋ, ਲਾਈਟ ਨੇ ਹੁਣੇ ਜਾਣਾ ਸੀ, ਤੈਨੇ ਹੁਣੇ ਆਉਣਾ ਸੀ।
ਫਿਰ ਮੈਂ ਪੁੱਠੀ ਵਗ ਜਾਨੀ ਆ, ਤੂੰ ਲਾਈਟ ਨੂੰ ਬੁਲਾ ਲੈ।
ਕੀ ਹੋ ਗਿਆ? ਨਹੀਂ, ਹੋ ਕੀ ਗਿਆ? ਕਿਉਂ ਲੜਦੀ ਐ, ਦੱਸ।
ਨਾ ਨਿਆਣਾ, ਤੈਨੂੰ ਵੀ ਕਿਸੇ ਗੱਲ ਦਾ ਪਤਾ ਨਹੀਂ ਹੈਗਾ।
ਪਤਾ ਤਾਂ ਹੈਗਾ, ਤੂੰ ਦੱਸ ਦੇ ਕੀ ਗੱਲ ਐ।
ਮੇਰੇ ਬਿਨਾਂ ਕਹੇ ਤਾਂ ਤੇਰੇ ਕੰਨ ਤੋਂ ਜੂੰ ਸਰਕਦੀ ਨਹੀਂ ਹੈਗੀ। ਖੇਤ ਵਗ ਜਾ, ਮੈਂ ਕਿਹਾ ਬਈਏ ਜੀਰੀ ਲਾਉਣ ਲੱਗ ਰਹੇ ਨੇ ਖੇਤ।
ਨਹੀਂ, ਵਗ ਜਾਨਾ, ਕਿਉਂ ਨੇਰੀ ਆ ਗਈ ਏਡੀ ਛੇਤੀ? ਜਾ ਤਾਂ ਰਿਹਾ ਹੁਣ।
ਬਿਨਾਂ ਕਹੇ ਤਾਂ ਤੈਨੂੰ ਕੋਈ ਗੱਲ ਔੜਦੀ ਨਹੀਂ ਹੈਗੀ, ਆਪਦੇ ਆਪ ਤਾਂ ਤੈਨੂੰ ਦੀਂਦਾ ਨਹੀਂ ਹੈਗਾ ਵੀ ਖੇਤ ਬੰਨੇ ਦਾ ਕੰਮ ਹੈਗਾ। ਨਹੀਂ, ਬੰਦਾ ਦਿਨ ਰਾਤ ਖੇਤ ਹੀ ਰਹਿੰਦਾ ਹੁੰਦਾ ਜਦੋਂ ਖੇਤ ਜ਼ਿਆਦੇ ਕੰਮ ਹੋਵੇ। ਤੂੰ ਮਾਂ ਦਾ ਪੁੱਤਾ ਤੜਕੇ ਦਾ ਇੱਥੇ ਹੀ ਫਿਰੀ ਜਾਂਦਾ ਗੇੜੇ ਦਿੰਦਾ, ਪਤਾ ਨਹੀਂ ਕੀ ਆਂਡੇ ਧਰੇ ਅੰਦਰ ਵੀ ਉਹਨਾਂ ਤੇ ਬੈਠਾ ਤੂੰ।
ਨਹੀਂ, ਮੈਂ ਤਾਂ ਦੂਜਾ ਵਿਆਹ ਤਾਂ ਕਰਾ ਲਿਆ ਸੀ ਵੀ ਮੈਨੂੰ ਸੁੱਖ ਹੋਊਗਾ, ਮੈਨੂੰ ਕੀ ਪਤਾ ਮੈਨੂੰ ਤੇਰਾ ਦੁੱਖ ਹੋ ਜੂ, ਦੁੱਖ ਹੋ ਜੂ, ਮੈਨੂੰ ਪਤਾ ਸੀ।
ਕਿ ਤੇਰੇ ਕੀ ਨਾਗ ਲੜ ਗਿਆ? ਕੀ ਕਿਹਾ ਮੈਂ ਤੈਨੂੰ ਇਹੋ ਜਿਹਾ?
ਨਹੀਂ, ਨਾਗ ਲੜੇ ਤੇਰੇ ਪੇਕਿਆਂ ਨੇ, ਮੇਰੇ ਕਿਉਂ ਲੜੇ ਨਾਗ?
ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ। ਮੇਰੀ ਗੱਲ ਸੁਣ ਲੈ, ਵੱਧ ਘੱਟ ਜਿੰਨਾ ਮੈਨੂੰ ਬੋਲਿਆ ਕਰ। ਵੇ ਤਾਂ ਉਹੀ ਦੀ ਪਹਿਲਾਂ ਹੀ ਜਿਹੜੀ ਤੇਰੀ ਤਾਂ ਚੱਲੀ ਗਈ, ਮੈਂ ਕੋਈ ਨਹੀਂ ਤੇਰੀ ਤਾਂ ਚੱਲਦੀ ਹੈਗੀ। ਮੈਨੂੰ ਲੱਗਦਾ ਤੂੰ ਭੁੱਲ ਗਿਆ ਗੱਲ ਹਨਾ। ਪੰਚਾਇਤ ਸਾਰੀ ਲਿਖ ਲਿਖਿਆ ਕਰਾ ਕੇ, ਕੋਠੀਆਂ ਕਾਰਾਂ ਜ਼ਮੀਨਾਂ ਤੋਂ ਲੈ ਕੇ ਸਾਰਾ ਕੁਝ ਆਪਦੇ ਨਾਂ ਕਰਾ ਕੇ ਨਾ ਫੇਰ ਆਈ ਤੀ ਮੈਂ, ਆਈ ਨਹੀਂ ਆਈ ਤੀ।
ਤੂੰ ਵੀ ਮੈਨੂੰ ਕੰਮ ਦੀ ਗੱਲ ਕਰਿਆ ਕਰ, ਜਿਆਦੇ ਮਗਜ ਨਾ ਮਾਰਿਆ ਕਰ ਮੇਰੇ ਨਾਲ।
ਐਡਾ ਤੂੰ ਡੀਸੀ ਨਹੀਂ ਲੱਗਿਆ ਹੋਇਆ ਵੀ ਜਿਵੇਂ ਤੂੰ ਕਹੇਂਗਾ ਮੈਂ ਉਵੇਂ ਕਰੂੰਗੀ। ਚੁੱਪ ਕਰਕੇ ਖੇਤ ਵਗ ਜਾ, ਜੇ ਨਹੀਂ ਜਾਣਾ ਫੇਰ ਆਏ ਨਾ ਕਹੀਂ ਵੀ ਮੈਨੂੰ ਕੀ ਕਹਿੰਦੀ ਐ।
ਗੱਲ ਸੁਣ, ਜਾ ਰਿਹਾ ਖੇਤ ਹੁਣ।
ਗੱਲ ਮੇਰੀ ਵੀ ਸੁਣ ਲੈ, ਜੇ ਤਾਂ ਚੁੱਪ ਕਰਕੇ ਇਸ ਘਰੇ ਬਹਿ ਕੇ ਰੋਟੀ ਖਾਣੀ ਹੈ ਖਾ ਲੈ, ਨਹੀਂ ਉਹ ਪੈ ਥਾਈ ਦਰਵਾਜ਼ਾ, ਜਿੱਥੇ ਤੇਰਾ ਚਿੱਤ ਮੰਨਦਾ ਨਾ ਉੱਥੇ ਜਾ, ਮੈਨੂੰ ਕੋਈ ਗੌ ਨਹੀਂ ਹੈਗੀ ਤੇਰੇ ਤਾਈਂ।
ਨਹੀਂ ਤੂੰ ਛੂਤ ਤਾਂ ਬੋਲਿਆ ਕਰ, ਉਹੀ ਚਾਰੇ ਪੈਰ ਚੱਕ ਕੇ ਪੈਨੀਆਂ। ਜਾ ਰਿਆ ਖੇਤ ਹੁਣ?
ਪੈਰ ਤਾਂ ਮੇਰੇ ਦੋ ਹੀ ਨੇ, ਦੋ ਤਾਂ ਹੱਥ ਨੇ, ਇੰਨਾ ਤਾਂ ਦੀਂਦਾ ਹੋਣਾ ਕਿ ਇੰਨਾ ਵੀ ਨਹੀਂ ਦੀਂਦਾ।
ਉਹ ਮੈਂ ਤਾਂ ਦੂਜਾ ਵਿਆਹ ਤਾਂ ਕਰਾ ਲਿਆ ਤੀ ਵੀ ਸੁੱਖ ਦੀ ਜ਼ਿੰਦਗੀ ਲੰਘ ਜੂ, ਤੂੰ ਤਾਂ ਮੈਨੂੰ ਦੁੱਖ ਦੇਣ ਲੱਗੀ, ਦੁੱਖ ਦੇਵੀਏ।
ਤੇਰੇ ਕੀ ਮੈਂ ਡੰਗ ਮਾਰਾਂ, ਰੁੜ ਜਾਣੇ ਦੇ, ਤੇਰੇ ਕੀ ਨਾਗ ਲੜ ਗਿਆ ਇਹ ਜਾ।
ਨਾਗ ਲੜੇ ਤੇਰੇ ਪੇਕਿਆਂ ਦੇ।
ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ। ਮੈਂ ਤੈਨੂੰ ਇੱਕ ਸੁਣਾਤੀ, ਜੇ ਵੱਧ ਘੱਟ ਬੋਲਿਆ ਫਿਰ ਮੈਂ ਭੁੱਲ ਜੂੰਗੀ ਵੀ ਮੇਰੇ ਘਰ ਵਾਲਾ ਹਿਸਾਬ ਲਾ ਲਈ। ਜੇ ਲੰਘ ਜਾ, ਕਰ ਲੈ ਜਾ ਕੇ ਕੰਮ। ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਤੜਕੀ ਉੱਠ ਕੇ ਕਦੇ ਇੱਧਰਲੇ ਕਾਲਜ ਨਾਲ ਲੱਗ ਕੇ ਬਹਿ ਜੂ, ਕਦੇ ਇੱਧਰਲੇ ਕਾਲਜ ਨਾਲ ਲੱਗ ਕੇ ਬਹਿ ਜੂ, ਟਿਕਦੀ ਨਹੀਂ ਹੈਗਾ, ਕੰਮ ਤੋਂ ਟਲਦਾ ਸਾਰਾ ਦਿਨ ਫਿਰ।
ਉਹ ਹਾਂ ਵੀ ਕਾਕਾ ਜੀ, ਕਿਵੇਂ ਆਰਾਮ ਨਾਲ ਸੁੱਤਾ ਪਿਆ ਹੈਂ?
ਹੋਰ ਬਈ ਕੀ ਹੋ ਗਿਆ?
ਹੋਣਾ ਕੀਤੀ, ਮੋਟਰ ਬੰਦ ਕਰ ਰੱਖੀ ਹੈ, ਕੀ ਗੱਲ ਆ?
ਮੋਟਰ ਬਾਈ ਲਾਈਟ ਭੱਗ ਗਈ ਹੋਊਗੀ, ਪਹਿਲਾਂ ਤਾਂ ਚੱਲਦੀ ਸੀਗੀ।
ਉਹ ਤਾਂ ਠੀਕ ਹੈ, ਜੀਰੀ ਵਾਲੇ ਆਉਣਗੇ, ਪਾਣੀ ਪੂਣੀ ਦੇ ਲੈ, ਕਿਸ ਤੋਂ ਮੰਗ ਲੈ ਪਾਣੀ।
ਪਾਣੀ ਬਈ ਹੁਣ ਸਾਰਿਆਂ ਨੂੰ ਲੋੜ ਐ, ਕਿਹੜਾ ਦਿੰਦਾ, ਹੁਣ ਸਾਰਿਆਂ ਨੇ ਜੀਰੀ ਲਾਉਣੀ ਆ।
ਤੂੰ ਤਾਂ ਯਾਰ ਐ ਲੰਮੀਆਂ ਤਾਣੀ ਪਿਆ ਜਿਵੇਂ ਕੋਈ ਕੰਮੇ ਨਹੀਂ ਹੁੰਦਾ।
ਬਾਈ ਮੈਂ ਤਾਂ ਤਾਂ ਪੈ ਗਿਆ ਦੀ, ਇੱਕ ਤਾਂ ਮੇਰਾ ਸਿਰ ਦੁਖਦਾ, ਮੈਨੂੰ ਲੱਗਦਾ ਬੁਖਾਰ ਵੀ ਆ ਦੇਖ।
ਕੋਈ ਬੁਖਾਰ ਬਖੂਰ ਨਹੀਂ ਹੈਗਾ, ਤੂੰ ਮੇਰੀ ਗੱਲ ਸੁਣ, ਬਹਾਨੇ ਨਾ ਲਾਇਆ ਕਰ, ਤੂੰ ਕੰਮ ਕਰ ਲਿਆ ਕਰ ਦੋ ਪੈਸੇ ਦਾ।
ਮੈਨੂੰ ਦਵਾਈ ਦਵਾ ਲਿਆ ਪਿੰਡੋਂ ਯਾਰ।
ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਜਾ ਰਿਹਾ ਸਿਮਲੇ ਘੁੰਮਣ ਦੋਸਤਾਂ ਨਾਲ। ਠੀਕ ਹੈ।
ਸਿਮਲੇ ਜਾ ਰਿਹਾ ਯਾਰ ਤੂੰ? ਹਜੇ ਨਾ ਜਾ ਉਰੇ, ਆਪਣਾ ਕੰਮ ਦੇਖ ਕਿੰਨਾ ਪਿਆ, ਜੀਰੀ ਲਾਉਣ ਵਾਲੀ ਪਈ ਆ।
ਹਾਂ। ਉਹ ਜੀਰੀ ਮੈਂ ਲਾਉਂਗਾ ਫਿਰ, ਜੀਰੀ ਦਾ ਭਈਏ ਲਾਉਣਗੇ, ਤੂੰ ਲਵੇ ਖੜ ਕੇ ਲਵਾ ਲਈ।
ਯਾਰ ਤੂੰ ਕਹਿ ਵੀ ਦੇਈ ਮਾੜਾ ਮੋਟਾ, ਪੈਸੇ ਵੀ ਦੇਣੇ ਨੇ ਉਹਨਾਂ ਨੂੰ ਫਿਰ।
ਪੈਸੇ ਹੁਣ ਮੈਂ ਜ਼ਿਆਦੇ ਪੈਸੇ ਦੇਊਂਗਾ, ਤੂੰ ਬੇਬੇ ਤੋਂ ਲੈ ਕੇ ਪੈਸੇ ਦੇ ਦੀ ਜਿੰਨੇ ਬਣਨਗੇ ਅਗਲੇ ਦੇ।
ਲੈ, ਬੇਬੇ ਤਾਂ ਮੈਨੂੰ ਪੰਜੀ ਦੀ ਫੜਾਉਂਦੀ ਹੈਗੀ।
ਮੇਰੀ ਗੱਲ ਸੁਣਾ, ਸਾਡਾ ਬਣ ਗਿਆ ਪਲਾਨ, ਹੁਣ ਦੋਸਤ ਕਹਿੰਦੇ ਜਾਣਾ ਹੈ ਤਾਂ ਜਾਣਾ ਹੈ, ਮੈਂ ਚੱਲਿਆ, ਮੈਂ ਤੈਨੂੰ ਦੱਸਣ ਵਾਸਤੇ ਆਇਆ, ਠੀਕ ਹੈ ਨਾ?
ਹਾਂ।
ਕੰਮ ਧੰਦਾ ਆਪਦਾ ਨਿਬੇੜ ਲੈ, ਮੈਂ 5-4 ਦਿਨਾਂ 'ਚ ਵਾਪਸ ਆ ਜਾਊਂ ਬਸ।
ਚਲੋ ਠੀਕ ਆ ਬਾਈ, ਜਾ ਫਿਰ ਵਗ ਜਾ।
ਠੀਕ ਹੈ।
ਕੋਈ ਨਾ, ਜਿੰਨਾ ਕਹੂ ਮੈਂ ਕਰੀ ਜਾਂਦਾ ਉਰੇ, ਪਹਿਲਾਂ ਵੀ ਤਾਂ ਕਰਦਾ ਹੀ ਆ।
ਬਸ ਹੁਣ ਤੂੰ ਪਿਆ ਨਾ ਰਹੀਂ, ਚੰਗਾ?
ਕੋਈ ਨਾ।
ਹਾਂ, ਕਰ ਲੈ ਹਿੰਮਤ ਉੱਠ ਕੇ।
ਕੋਈ ਨਾ। ਕੋਈ ਨਾ।
ਕੋਈ ਬੁਖਾਰ ਬਖੂਰ ਨਹੀਂਗਾ ਤੈਨੂੰ, ਠੀਕ ਹੈ ਤੂੰ, ਬਸ ਹੌਸਲਾ ਰੱਖਿਆ ਕਰ।
ਠੀਕ ਆ ਬਾਈ।
ਊਈਂ ਮੇਰੇ ਯਾਰ ਦਿਲ ਸਿੱਟੀ ਰੱਖਦਾ।
ਕੀ ਕਰੀਏ ਯਾਰ।
ਆ ਕੀ ਕਰੀ ਜਾਂਦੀ ਹੈ? ਤੈਨੂੰ ਕਿਹਾ ਤਾਂ ਹੈਗਾ ਵੀ ਕੰਮ ਉਹ ਆਪੇ ਕਰ ਲੂ, ਤੇਰਾ ਵੀ ਦਿਮਾਗ ਖਰਾਬ ਹੀ ਹੈ।
ਕੋਈ ਨਾ, ਬੈਠੀ ਸੀ ਮੈਂ, ਫਿਰ ਕੀ ਹੋ ਗਿਆ ਬੀਬੀ?
ਫਿਰ ਬੈਠੀ ਰਹਿ, ਤੈਨੂੰ ਕੌਣ ਕਹਿੰਦਾ ਵੀ ਤੂੰ ਕੰਮ ਕਰ?
ਤੂੰ ਵੀ ਨਾ ਬੀਬੀ ਰਾਈ ਦਾ ਪਹਾੜ ਬਣਾ ਲੈਨੀ ਆ। ਮੈਂ ਸੋਚਿਆ ਦੀ ਮਾੜੀ ਮੋਟੀ ਐਕਸਰਸਾਈਜ਼ ਹੋਊਗੀ, ਉਹ ਵਿਹਲੀ ਬੈਠੀ ਤੇ ਅੰਦਰ।
ਐਕਸਰਸਾਈਜ਼ ਕਰਨੀ ਹੈ ਨਾ, ਅੰਦਰ ਜਾ ਕੇ ਊਂ ਯੋਗਾ ਕਰ ਲੈ। ਆ ਰਹਿਣ ਦੇ, ਕੰਮ ਇਹ ਆਪੇ ਕਰ ਲੂਗੀ। ਜੇ ਤੂੰ ਪੋਚਾ ਲਾਉਣ ਲੱਗੀ, ਸਾਰੇ ਕੰਮ ਛੱਡ ਦੂ ਫਿਰ।
ਫਿਰ ਹੁਣ ਕੀ ਕਰਾਂ, ਮਹਾਰਾਣੀ ਅੰਦਰ ਵੜੀ ਬੈਠੀ ਐ, ਉਹਨੂੰ ਬੁਲਾਵਾਂ ਹੁਣ ਮੈਂ?
ਨਾ ਨਾ, ਮੈਂ ਬੁਲਾਉਣੀ ਹੈ, ਤੂੰ ਕਿਉਂ ਬੁਲਾਵੇਂਗੀ? ਬਸ ਤੂੰ ਮੇਰੇ ਕਨੀ ਦੇਖਦੀ ਜਾ। ਰਾਣੋ, ਨੀ ਰਾਣੋ, ਭੱਜ ਕੇ ਉਰੇ ਆ, ਭੱਜ ਕੇ।
ਹਾਂਜੀ ਮੰਮੀ, ਕੀ ਹੋ ਗਿਆ?
ਆਹ ਚੱਕਰ ਆ ਗਿਆ, ਦੇਖੀ।
ਹਰਮਨ, ਕੀ ਹੋ ਗਿਆ?
ਹਾਂ, ਚੱਕਰ ਆ ਗਿਆ।
ਮੰਮੀ, ਹੁਣੇ ਤਾਂ ਚੰਗੀ ਭਲੀ ਸੀ ਹਰਮਨ, ਕੀ ਹੋ ਗਿਆ ਇੱਕਦਮ?
ਨੀ ਪੁੱਤ, ਇਹਨੂੰ ਕਮਜ਼ੋਰੀ ਜ਼ਿਆਦੇ ਹੋ ਰਹੀ ਹੈ, ਕਿੰਨੇ ਦਿਨਾਂ ਦੀ ਤਾਂ ਬਿਮਾਰ ਹੋ ਰਹੀ ਹੈ। ਆ ਦੇਖ ਲੈ ਕਿਵੇਂ ਚੱਲ।
ਮੈਂ ਪਾਣੀ ਲੈ ਕੇ ਆਵਾਂ?
ਤੂੰ ਪਾਣੀ ਨਾ ਲੈ ਕੇ ਆ, ਤੂੰ ਐ ਕਰ, ਆ ਫੜ ਪੋਚਾ, ਤੂੰ ਪੋਚਾ ਲਾ, ਇਹਨੂੰ ਮੈਂ ਅੰਦਰ ਲੈ ਕੇ ਜਾਨੀ ਆ।
ਹਾਂਜੀ। ਮੰਮੀ, ਪੋਚੇ ਤਾਂ ਬਾਅਦ ਚ ਲਾ ਲੈਣੇ, ਪਹਿਲਾਂ ਦੀਦੀ ਨੂੰ ਦਵਾਈ ਵਗੈਰਾ ਦੇ ਦਿਓ।
ਨਹੀਂ, ਮੈਂ ਦੇ ਦੂੰ ਦਵਾਈ ਵਗੈਰਾ, ਤੂੰ ਪੋਚਾ ਲਾ ਲੈ ਜੇ ਤੈਨੂੰ ਕਹਿੰਦੀ ਆ ਮੈਂ। ਲਾ ਪੋਚਾ।
ਅੰਦਰ ਅੰਦਰ ਲੈ ਜਾਂਦੀ ਹਾਂ ਮੈਂ।
ਕਰਦੀ ਕੀ ਤੀ ਤੂੰ?
ਰੋਟੀ ਖਾਂਦੀ ਸੀ ਮੰਮੀ।
ਰੋਟੀ ਰਾਟੀ ਫੇਰ ਖਾ ਲਈ, ਪੋਚਾ ਲਾ, ਮੈਂ ਲੈ ਕੇ ਜਾਨੀ ਇਹਨੂੰ ਅੰਦਰ। ਨਾਲੇ ਕਿਹਾ ਤੀ ਵੀ ਇਹ ਬਿਮਾਰ ਹੈ, ਇਹਨੂੰ ਕੰਮ ਨਾ ਕਰਨ ਦਿਆ ਕਰ।
ਕਮਾਲ ਦੀ ਗੱਲ ਹੈ, ਮੈਂ ਤਾਂ ਕਿਹਾ ਹੀ ਨਹੀਂ ਸੀ ਵੀ ਪੋਚਾ ਲਾ ਦੋ, ਬਸ ਮੈਨੂੰ ਹੀ ਕਹੀ ਜਾਂਦੇ ਨੇ। ਖਾਈਏ।
ਆ ਜਾ ਆ ਜਾ, ਮੰਮੀ ਨਾਲ ਆਪਾਂ ਗੱਲ ਕਰਦੇ ਹਾਂ, ਮਾਂ ਨਾਲ।
ਠੀਕ ਹੈ।
ਮਾਂ, ਮਾਂ,
ਆਉਂਦੇ ਹੀ ਹੋਣਗੇ, ਕੋਈ ਕੰਮ ਕਰਦੇ ਹੋਣਗੇ ਮੰਮੀ।
ਮਾਂ, ਪੈਰੀ ਪੈਰੀ ਪੈਣਾ।
ਹਾਂ ਭਾਈ, ਹਾਂ ਠੀਕ ਹੈ,
ਠੀਕ ਹੈ।
ਠੀਕ ਹੈ, ਠੀਕ ਹੈ।
ਮਾਂ, ਅਸੀਂ ਬਾਜ਼ਾਰ ਜਾ ਕੇ ਆਉਣਾ ਸੀਗਾ, ਥੋੜੇ ਜਿਹੇ ਪੈਸੇ ਦੇ ਦਿਓ ਸਾਨੂੰ, ਇਹਨੇ ਕੋਈ ਸਮਾਨ ਲਿਆਉਣਾ ਸੀਗਾ।
5-6 ਦਿਨ ਹੋ ਗਏ ਜਦੋਂ ਸਮਾਨ ਲੈ ਕੇ ਆਈ ਹੈ ਤੂੰ, ਤੁਹਾਡਾ ਰੋਜ਼ ਦੀ ਬਾਜ਼ਾਰ ਰਹਿੰਦਾ ਭਾਈ, ਕੀ ਗੱਲ ਆ, ਪੈਸੇ ਝਾੜਾਂ ਦੇ ਲੱਗਦੇ ਨੇਗੇ?
ਕੋਈ ਜ਼ਰੂਰੀ ਸਮਾਨ ਲਿਆਉਣਾ, ਤੂੰ ਦੱਸ ਦੇ ਨਾ ਕੀ ਲਿਆਉਣਾ।
ਹਾਂ ਮੰਮੀ ਜੀ, ਜ਼ਰੂਰੀ ਸਮਾਨ ਲਿਆਉਣਾ ਹੈ, ਮੈਂ ਥੋੜੇ ਜਿਹੇ ਦੇ ਦਿੰਦੇ।
ਕੋਈ ਗੱਲ ਨਹੀਂ, ਇੰਨਾ ਜ਼ਰੂਰੀ ਵੀ ਨਹੀਂ ਹੈਗਾ। ਜਿੱਦੇ ਮੈਂ ਬਾਜ਼ਾਰ ਗਈ ਨਾ, ਮੈਨੂੰ ਦੱਸਦੀ, ਮੈਂ ਆਪੇ ਲੈ ਆਉਂਗੀ।
ਮਾਂ, ਦੇ ਦਿਓ ਥੋੜੇ ਪੈਸੇ, ਅਸੀਂ ਬਹੁਤੇ ਨਹੀਂ ਮੰਗਦੇ ਹੈਗੇ।
ਥੋੜੇ ਜਿਹੇ ਦੇ ਦਿਓ ਬਸ।
ਵੇ ਪੁੱਤ, ਤੂੰ ਵੀ ਨਾ ਖਹਿੜੇ ਪੈ ਜਾਣਾ, ਪੈਂਡੇ ਨਹੀਂ ਛੱਡਦਾ ਹੈਗਾ। ਥੋੜੇ ਪੈਸੇ ਕਿੱਥੋਂ ਬਣਦੇ ਨੇ? ਘਰ ਦੇ ਖਰਚ ਪਤਾ ਆਪਣੇ ਕਿੰਨੇ ਨੇਗੇ? ਉਹਦੇ ਬਾਰੇ ਵੀ ਮਾੜਾ ਮੋਟਾ ਸੋਚਿਆ ਕਰੋ।
ਮਾਂ, ਉਹ ਤਾਂ ਸਾਨੂੰ ਪਤਾ, ਅੱਜ ਤਾਂ ਦੇਖੋ ਉੱਤੇ ਮੰਗਦੇ ਆ ਜਿੱਦੇ ਸਾਨੂੰ ਲੋੜ ਹੁੰਦੀ ਆ, ਕੋਈ ਚੀਜ਼ ਲਿਆਉਣੀ ਹੁੰਦੀ ਆ।
ਹਾਂ।
ਸਾਨੂੰ ਤਾਂ ਲੋੜ ਰੋਜ਼ ਹੀ ਹੁੰਦੀ ਹੈਗੀ, ਕਦੇ ਐਂ ਕਹੀ ਨਹੀਂ ਹੈਗਾ ਵੀ ਸਾਨੂੰ ਨਹੀਂ ਲੋੜ ਹੈਗੀ। ਤੀਜੇ ਦਿਨ ਆ ਕੇ ਮੇਰੇ ਸਰਾਣੇ ਖੜ ਜਾਂਦੇ ਹੋ, ਮਾਂ ਸਾਨੂੰ ਥੋੜੇ ਜਿਹੇ ਪੈਸੇ ਦੇ, ਮਾਂ ਸਾਨੂੰ ਥੋੜੇ ਜਿਹੇ ਪੈਸੇ ਦੇ। ਕਿਉਂ ਮਾਂ ਬੈਂਕ ਮੈਨੇਜਰ ਹੈ ਉਰੇ ਲੱਗੀ ਹੋਈ?
ਮਾਂ, ਫਿਰ ਹੋਰ ਕਿਤੋਂ ਮੰਗੀਏ ਦੱਸੋ?
ਵੇ ਪੁੱਤ, ਇੱਕ ਵਾਰੀ ਮੰਗ ਲੈ, ਮਹੀਨਾ ਪੈਸੇ ਨਾ ਮੰਗਿਆ ਕਰੋ। ਤੁਹਾਡਾ ਤਾਂ ਰੋਜ਼ ਦਾ ਕੰਮ ਹੋਗਾ, ਜਵਾਕਾਂ ਵਾਲਾ ਕੰਮ ਹੈ। ਦੇਈ 10 ਰੁਪਏ ਕੁਰਕੁਰੇ ਲਿਆਉਣੇ ਨੇ।
ਚਲੋ ਐਤਕੀ ਦੇ ਦਿਓ, ਫਿਰ ਲੇਟ ਮੰਗਾਂਗੇ, ਕੋਈ ਚੱਕਰ ਨਹੀਂ ਹੈ ਨਾ ਏਦਾਂ। ਕਹਿ ਦੋ ਨਾ।
ਮੰਗਣੇ ਮੰਗਣੇ ਜ਼ਰੂਰੀ ਨੇ ਹਨਾ, ਕਹਿੰਦੀ ਲੇਟ ਮੰਗਾਂਗੇ। ਮਾੜਾ ਮੋਟਾ ਦੇਖ ਕੇ ਹਿਸਾਬ ਨਾਲ ਖਰਚ ਕਰਿਆ ਕਰਦੇ ਨੇ। ਮੈਂ ਕਿਹੜਾ ਆਪਦੇ ਫਾਇਦੇ ਦੀ ਸੋਚਦੀ ਆ, ਤੁਹਾਡੇ ਫਾਇਦੇ ਦੀ ਸੋਚਦੀ ਆ, ਤੁਹਾਡੀ ਬਣੂਗਾ ਕੁਛ।
ਚੱਲ ਰਣ, ਤੂੰ ਐਂ ਕਰੀ, ਜਿਹੜੀ ਜਿਹੜੀ ਚੀਜ਼ ਤੈਨੂੰ ਜ਼ਰੂਰੀ ਆ ਨਾ, ਉਹ ਲੈ ਲੈ। ਠੀਕ ਆ ਮਾਂ ਫਿਰ ਤਾਂ?
ਹਾਂ।
ਚੱਲ ਖੜ ਜਾਓ, ਹੁਣ ਪੈਸੇ ਲੈ ਕੇ ਹੀ ਜਾਉਂਗੇ।
ਫਿਰ ਜ਼ਰੂਰੀ ਨੇ ਮਾਂ।
ਚੱਲ ਖੜ ਜਾ, ਮੈਂ ਲੈ ਕੇ ਆਉਂਗੀ।
ਅੱਜ ਜਿਹੜਾ ਕੁਛ ਲੈਣਾ ਤੈਂ ਸਾਰਾ ਕੁਛ ਲੈ ਲਈ।
ਲੈ ਤਾਂ ਮੈਂ ਲਵਾਂ, ਆ ਬੇਬੇ ਦੇਖ ਲਓ ਕਿੰਨੀ ਹਾੜੇ ਕਢਵਾ ਕੇ ਪੈਸੇ ਦਿੰਦੀ ਹੈ, ਐਂ ਥੋੜਾ ਨਾ ਹੁੰਦਾ ਆ।
ਲੈ, ਮਾਂ ਪੈਸੇ ਲਿਆ ਰਹੀ ਆ, ਸਾਰੀਆਂ ਰੀਝਾਂ ਪੂਰੀਆਂ ਕਰ ਲਈ ਅੱਜ।
ਚਲੋ ਦੇਖਦੇ ਹਾਂ ਕਿੰਨੇ ਕੁ ਦਿੰਦੇ।
ਹੁਣ ਤਾਂ ਖੁਸ਼ ਆ?
ਖੁਸ਼ ਪਤਾ ਨਹੀਂ, ਹਜੇ ਤਾਂ ਨਹੀਂ ਖੁਸ਼ ਹੈਗੀ ਮੈਂ, ਜਦੋਂ ਪੈਸੇ ਆਉਣਗੇ ਫਿਰ ਖੁਸ਼ ਹੋਵਾਂਗੀ।
ਲੈ, ਮਾਂ ਆ ਗਈ।
ਲੈ।
ਮਾਂ, 1000 ਰੁਪਈਆ ਇਹ।
ਹਾਂ, ਮੈਨੂੰ ਪਤਾ ਹੈ, ਐਨੀ ਕਿ ਤਾਂ ਮੈਂ ਪੜ੍ਹੀ ਲਿਖੀ ਹੈਗੀ ਆ ਵੀ ਹਜ਼ਾਰ ਹੈ।
ਇਹਦੇ ਨਾਲ ਸਰਨਾ ਨਹੀਂ ਹੈਗਾ ਮਾਂ।
ਨਾ ਕੀ ਗੱਲ, ਮੈਂ ਖਰੀਦ ਕੇ ਲਿਆਉਣੀ ਹੈ ਵੀ ਲੱਖ ਡੇਢ ਲੱਖ ਚਾਹੀਦਾ?
ਇਹਦੇ ਨਾਲ ਕੀ ਆਊ ਮੰਮੀ?
ਲੈ ਫਿਰ ਫੜਾ ਦੇ ਭਾਈ, ਜੇ ਨਹੀਂ ਕੁਛ ਆਉਂਦਾ, ਲੈ ਵੀ ਫੜਾ ਦੇ।
ਨਹੀਂ ਮਾਂ, ਘੱਟੋ ਘੱਟ 5-4 ਹਜ਼ਾਰ ਤਾਂ ਦੇ ਦਿਓ।
ਵੇ ਪੁੱਤ, ਇੰਨਾ ਕਣੀ ਨਾ ਦੇਖ, ਇਹ ਤਾਂ ਆਪਾਂ ਨੇ ਕਿਸੇ ਦੇ ਪੈਸੇ ਦੇਣੇ ਨੇ, ਤਾਂ ਕਰਕੇ ਲਿਆ ਕੇ ਘਰੇ ਰੱਖੇ ਤੇ ਉਹ ਮੈਂ ਫੜਾ ਕੇ ਆਉਂਗੀ ਅੱਜ।
ਇਹਦੇ ਨਾਲ ਤਾਂ ਇੱਕ ਦੋ ਆਈਟਮ ਹੀ ਆਉਣਗੀਆਂ ਇਹਦੀਆਂ।
ਫਿਰ ਇੱਕ ਦੋ ਆਈਟਮਾਂ ਲਿਆਇਓ, ਹੋਰ ਦੱਸ ਕਿੰਨੀਆਂ ਕੁ ਆਈਟਮਾਂ ਖਰੀਦ ਕੇ ਲਿਆਉਂਗੇ ਤੁਸੀਂ? ਹੱਦ ਹੋਈ ਪਈ ਹੈ ਜੰਮੀ ਸੋਡੇ ਵਾਲੀ।
ਚੱਲੀਏ ਫਿਰ।
ਹੈਂ, ਚੱਲੀਏ।
ਨਾਲੇ ਮੇਰੀ ਗੱਲ ਸੁਣੋ, ਜਾਣੇ ਤਾਂ ਹੈਗੇ ਹੋ, ਜਿੰਨੇ ਕਿ ਭਾਈ ਲੱਗਣਗੇ ਪੈਸੇ ਸਮਾਨ ਤੇ ਲਾ ਕੇ, ਜਿਹੜਾ 100 200 ਜੇ 300 ਬਚਿਆ ਲਿਆ ਕੇ ਮੈਨੂੰ ਫੜਾ ਦਿਓ, ਕਿਤੇ ਜੇਬ 'ਚ ਹੀ ਪਾਈ ਫਿਰੀ ਜਾਓ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮਹਿੰਗਾਈ ਦਾ ਜ਼ਮਾਨਾ, ਇਹਦੇ ਵਿੱਚ ਕੀ ਬਚੂਗਾ? ਤੁਸੀਂ ਤਾਂ ਕਮਾਲ ਦੀਆਂ ਗੱਲਾਂ ਕਰਦੇ ਹੋ।
ਨਾ ਨਾ ਪੁੱਤ। ਅੱਛਾ, ਮੈਂ ਕਮਾਲ ਦੀਆਂ ਗੱਲਾਂ ਕਰਦੀ ਆ? ਮਾੜਾ ਮੋਟਾ ਹੱਥ ਬੋਚ ਕੇ ਚੱਲਿਆ ਕਰਦੇ ਨੇ। ਆਈ ਨਹੀਂ ਹੈਗਾ ਜੇ ਤੌੜੀ ਦਾ ਮੂੰਹ ਖੁੱਲਾ ਵੀ ਬਸ ਮਾੜਾ ਮੋਟਾ, ਫਿਰ ਬਿੱਲੀ ਨੂੰ ਵੀ ਸ਼ਰਮ ਚਾਹੀਦੀ ਹੈ ਜਦੋਂ ਜੀ ਕਰੇ ਲਿਆ ਕੇ ਮੂੰਹ ਵਿੱਚ ਮਾਰਿਆ।
ਚੰਗਾ ਮੰਮੀ, ਜਿੰਨੇ ਮੁੜੇ ਅਸੀਂ ਲਿਆ ਦਾਂਗੇ। ਹੁਣ ਜਾਈਏ ਅਸੀਂ?
ਹਾਂ ਹਾਂ, ਵਗ ਜਾ ਪੁੱਤ।
ਮੰਮੀ ਜੀ।
ਹਾਂ ਪੁੱਤ।
ਮੇਰੀ ਪਿਆਰੀ ਬੇਬੇ।
ਹਾਂ ਬੁੱਢੀਆ, ਬੋਲ।
ਮੰਮੀ, ਮੈਂ ਨਾ ਇਹ ਕਹਿੰਦੀ ਸੀਗੀ ਵੀ ਅਸੀਂ ਨਾ ਘੁੰਮਣ ਜਾਣਾ ਹੈਗਾ।
ਲੈ, ਇਹਦੇ ਵਿੱਚ ਪੁੱਛਣ ਦੱਸਣ ਵਾਲੀ ਕੀ ਗੱਲ ਹੈ? ਜਾਓ ਘੁੰਮ ਆਓ।
ਪੈਸੇ ਵੀ ਤਾਂ ਚਾਹੀਦੇ ਨੇ ਫਿਰ ਘੁੰਮਣ ਵਾਸਤੇ।
ਅੱਛਾ।
ਹਾਂ ਹਾਂ।
ਗੱਲ ਇਹ ਹੈ।
ਨਾਲੇ ਡਿਨਰ ਕਰਕੇ ਆਵਾਂਗੇ ਰਾਤ ਨੂੰ, ਫਿਰ film ਵੀ ਦੇਖ ਕੇ ਆਉਣੀ ਹੈ ਤੇ ਤੁਹਾਨੂੰ ਪਤਾ ਹੈ ਫਿਰ ਮਾਰਕੀਟ ਜਾਂਦੇ ਆ, ਖਰਚਾ ਤਾਂ ਹੋ ਹੀ ਜਾਂਦਾ ਹੈ।
ਹਾਂ ਹਾਂ ਪੁੱਤ, ਇੰਨਾ ਤਾਂ ਮੈਨੂੰ ਪਤਾ ਵੀ ਜਦੋਂ ਘੁੰਮਣ ਫਿਰਨ ਜਾਂਦੇ ਨਾ, ਉਦੋਂ ਤਾਂ ਪੈਸੇ ਲੱਗਦੇ ਨੇਗੇ। ਹਾਂ।
ਹਾਂਜੀ ਹਾਂਜੀ ਮੰਮੀ ਜੀ, ਮੈਂ ਸੋਚਦੀ ਸੀਗੀ ਵੀ 5000 ਨਾਲ ਕੀ ਬਣਨਾ ਸਾਡਾ, ਕਿਉਂ ਜੀ?
10,000 ਤਾਂ ਦੇ ਹੀ ਦਿਓ।
ਅੱਛਾ, ਲਾਏ ਕਰੋ ਫਿਰ, ਇਹ ਲੈ ਆ ਚੱਕ।
ਉਹਨਾਂ ਨੂੰ
ਬਹੁਤ ਨੇ, 10 ਤੋਂ ਉੱਤੇ ਇਹ।
10 ਤੋਂ ਉੱਤੇ ਹੈ।
ਐ ਬੇਬੇ, ਗੱਲ ਸੁਣ, ਜਿੰਨੇ ਖਰਚੇ ਕੇ ਖਰਚ ਲਾਂਗੇ, ਬਾਕੀ ਤੈਨੂੰ ਵਾਪਸ ਲਿਆ ਦਾਂਗੇ। ਅਸੀਂ ਕਿਹੜਾ ਖਰਾਬ ਕਰਨ ਲੱਗੇ ਆ?
ਹੋਰ ਮੰਮੀ, ਐ ਨਾ ਕਰਿਆ ਕਰ।
ਲੈ ਪੁੱਤ, ਇਹ ਲੈ ਫੜ, ਤੁਹਾਡੇ ਨਾਲੋਂ ਪੈਸੇ ਚੰਗੇ ਨੇ। ਵਧੀਆ ਘੁੰਮ ਫਿਰ ਕੇ ਆਇਓ ਹਨਾ, ਨਾਲੇ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚ ਕੇ ਲਿਆਇਓ, ਫਿਰ ਮੈਂ ਦੇਖੂੰਗੀ ਵੀ ਕਿੱਥੇ ਕਿੱਥੇ ਗਏ ਤੇ ਤੁਸੀਂ।
ਠੀਕ ਹੈ ਮੰਮੀ, ਐ ਤਾਂ ਮੇਰੀ ਪਿਆਰੀ ਮੰਮੀ ਹੈ।
ਹਾਂ ਹਾਂ, ਧਿਆਨ ਨਾਲ ਜਾਇਓ, ਚੰਗਾ ਪੁੱਤ? ਹਾਂ, ਧਿਆਨ ਨਾਲ।
ਚੰਗਾ।
ਹਾਂ ਠੀਕ ਆ ਪੁੱਤ, ਜਾ ਭੱਜ ਭੱਜ, ਗੱਡੀ ਲੈ ਜਾਓ।
ਹਾਂ ਹਾਂ।
ਹਾਂ ਠੀਕ ਹੈ, ਚੰਗਾ।
ਦੇਖਿਓ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਦੱਸ।
ਆਹ ਗੱਲ ਮੈਨੂੰ ਜਮਾ ਜਚੀ ਨਹੀਂ ਹੈਗੀ।
ਕਿਹੜੀ?
ਆਹ ਦੇਖ ਲਓ, ਮੰਮੀ ਨੇ 1000 ਰੁਪਏ ਦਿੱਤਾ।
ਹਾਂ।
1000 ਰੁਪਏ ਨਾਲ ਕੀ ਆਉਂਦਾ? ਇੰਨੀ ਮਹਿੰਗਾਈ ਹੋਈ ਪਈ ਐ।
ਚਲ ਹੁਣ ਆਪਾਂ ਤਾਂ ਕਿਹਾ ਸੀਗਾ, ਹੁਣ ਕੀ ਕਰ ਵੀ ਸਕਦੇ ਆ?
ਕਿਉਂ? ਸਾਰੇ ਕੰਮ ਮੈਂ ਕਰਦੀ ਆ ਘਰ ਦੇ, ਇਹ ਡੰਗਰਾਂ ਵਾਂਗੂ ਮੇਰੇ ਤੋਂ ਕੰਮ ਕਰਾਉਂਦੇ ਨੇ। ਖੇਤ ਦਾ ਕੰਮ ਤੁਸੀਂ ਕਰਦੇ ਹੋ। ਹੈ 1000 ਰੁਪਏ ਨਾਲ ਕੀ ਬਣਦਾ ਆ? ਉੱਥੇ ਤਾਂ ਮੈਂ ਚੁੱਪ ਕਰਕੇ ਆ ਗਈ।
ਕੰਮ ਤਾਂ ਹੁਣ ਦੇਖ ਆਪਣਾ ਕਰਮ ਆ, ਇਹ ਤਾਂ ਕਰਨਾ ਹੀ ਪੈਣਾ ਕੰਮ ਤਾਂ। ਸਾਰੀ ਦੁਨੀਆ ਕੰਮ ਕਰਦੀ ਆ, ਫਿਰ ਕੀ ਹੋ ਗਿਆ? ਚੱਲ ਕੋਈ ਗੱਲ।
ਕੰਮ ਤਾਂ ਕਰਦੀ ਐ, ਫੇਰ ਵੀ 1000 ਰੁਪਇਆ ਇੰਨੇ ਦਾ ਆਪਣਾ ਪੈਟਰੋਲ ਲੱਗ ਜੂਗਾ, ਕੀ ਆਊਗਾ 1000 ਰੁਪਏ ਚ?
ਫਿਰ ਹੁਣ ਆਪਾਂ ਹੱਥ 'ਚੋਂ ਖੋਹ ਲੈਂਦੇ, ਕੀ ਕਰਦੇ ਹੁਣ? ਜੇ ਇਹ ਵੀ ਨਾ ਦਿੰਦੇ ਫੇਰ?
ਹਾਏ ਓ ਰੱਬਾ, ਹੁਣ ਮੈਂ ਕੀ ਕਹਾਂ?
ਚੱਲ ਕੋਈ ਨਾ, ਤੂੰ ਆ ਜਾ, ਫਿਰ ਲੇਟ ਹੋ ਜਾਂਗੇ, ਧੁੱਪ ਚੜ ਜੂਗੀ।
ਚਲੋ।
ਜ਼ਰੂਰੀ ਜ਼ਰੂਰੀ ਚੀਜ਼ਾਂ ਲੈ ਆਈ।
ਆਹੋ।
ਹਾਂ ਬਾਈ, ਕਿਵੇਂ ਆਉਣੇ ਹੋਏ?
ਬੱਬੀ ਚੱਲ ਯਾਰ, ਲਾਈਟ ਆ ਗਈ, ਖੇਤ ਨੂੰ ਚੱਲੀਏ।
ਚੱਲਦੇ ਆਪਾਂ, ਮੈਂ ਦੋ ਰੋਟੀਆਂ ਖਾ ਲਾਂ, ਨਾਲੇ ਤੂੰ ਚਾਹ ਪੀ ਕੇ ਜਾਈਂ।
ਤਾਂ ਚਾਹ ਤਾਂ ਛੱਡ ਯਾਰ, ਚਾਹ ਰਹਿਣ ਦੇ, ਆਪਾਂ ਚੱਲਦੇ ਹਾਂ ਖੇਤ ਰੋਟੀ ਖਾ ਲਾ ਤੂੰ।
ਪ੍ਰੀਤ ਉਹ ਮੈਨੂੰ ਦੋ ਰੋਟੀਆਂ ਦਾ ਖਾ ਲੈਣ ਦੇ। ਪ੍ਰੀਤ, ਪ੍ਰੀਤ, ਆ ਗੱਲ ਸੁਣੀ ਪ੍ਰੀਤ, ਆਉਂਦੀ ਐ ਤੇਰੀ ਭਰਜਾਈ ਆਉਂਦੀ ਐ।
ਹਾਂ, ਕੀ ਦੱਸ?
ਐਂ ਕਰ, ਦੋ ਰੋਟੀਆਂ ਲਾ ਦੇ, ਨਾਲੇ ਬਣਾ ਦੇ ਚਾਹ, ਮੈਂ ਖੇਤ ਜਾਣਾ।
ਕੀ ਗੱਲ, ਮੈਂ ਨੌਕਰਾਣੀ ਆ ਕੋਈ? ਮੈਨੂੰ ਐਂ ਦੱਸ, ਜੋ ਤਾਂ ਰੋਟੀ ਬਣੀ ਤਾਂ ਚੱਕ ਕੇ ਮੂੰਹ ਬਾਹਰ ਨੂੰ ਨਿਕਲ ਗਿਆ। ਹੁਣ ਨੀ ਰੋਟੀ ਰਾਟੀ ਹੈਗੀ, ਬਹੂ ਬਾਜ਼ਾਰ ਗਈ ਹੋਈ ਹੈ, ਜਦੋਂ ਬਾਜ਼ਾਰ ਚ ਆ ਗਈ ਰੋਟੀ ਫੇਰ ਮਿਲੂਗੀ, ਓਨਾ ਚਿਰ ਨਹੀਂ ਰੋਟੀ ਮਿਲਦੀ।
ਲੈ ਦੱਸ, ਤੂੰ ਦੋ ਰੋਟੀਆਂ ਵੀ ਨਹੀਂ ਲਾ ਸਕਦੀ?
ਨਾ ਮੈਨੂੰ ਐਂ ਦੱਸ, ਨੌਕਰਾਣੀ ਆ ਮੈਂ ਤੇਰੇ ਬਾਪ ਦੀ ਬੰਨੀ ਹੋਈ ਆ ਵੀ ਜਦੋਂ ਜੀ ਕਰਿਆ ਵੀ ਭਾਈ ਰੋਟੀ ਲਾ ਕੇ ਦੇ ਦੋ, ਮੈਂ ਫਰਕ ਦਿਨ ਤੈਨੂੰ ਪਰੌਂਠੇ ਲਾ ਕੇ ਦੇ ਦੂੰਗੀ। ਮੈਂ ਵੀ ਆਰਾਮ ਕਰਨਾ ਹੁੰਦਾ, ਸਾਰਾ ਦਿਨ ਫਿਰਦੀ ਰਹਿੰਦੀ ਹਾਂ, ਕੰਮ ਧੰਦੇ ਕਰਦੀ।
ਨਹੀਂ, ਮੈਨੂੰ ਭੁੱਖ ਲੱਗ ਰਹੀ ਆ, ਲਾ ਦੇ ਦੋ ਰੋਟੀਆਂ, ਕਿਉਂ ਕਲੇਸ਼ ਕਰਦੀ ਐ?
18 ਖਾਨਾ ਦੋ ਕਹਿਣ ਦੀਆਂ ਹੁੰਦੀਆਂ ਨੇ, ਖਾ ਕੇ ਇੰਨੀਆਂ ਰੋਟੀਆਂ ਕਿ ਮੈਂ ਤਾਂ ਦੋ ਰੋਟੀਆਂ ਖਾਧੀਆਂ ਨੇ, ਖਾ ਖਾ ਰੋਟੀਆਂ ਦਾ ਢਿੱਡ ਬੀਨ ਵਰਗਾ ਕਰਕੇ। ਘੱਟ ਖਾ ਲਿਆ ਕਰ।
ਨਹੀਂ, ਕਿਉਂ ਕਲੇਸ਼ ਕਰਦੀ ਐ?
ਉਹ ਧਰਨਾ ਹੋ ਵੀ ਤੂੰ ਖਾ ਪਲੇਸੜੀਆਂ, ਮੈਂ ਚੱਲਿਆ ਖੇਤ, ਉੱਥੇ ਹੀ ਮਿਲਾਂਗੇ ਆਪਾਂ।
ਲੈ ਲਿਖ ਲਾ, ਇਹਨੂੰ ਜਮੀ ਕੰਮ ਨਹੀਂ ਹੈਗਾ, ਇਹਨੂੰ ਕੋਈ ਰੋਕਦਾ ਟੋਕਦਾ ਨਹੀਂ ਹੈਗਾ ਵੀ ਤੂੰ ਤੜਕੀ ਕਿੱਧਰ ਨਿਕਲੇਗਾ।
ਨਹੀਂ, ਮੇਰੇ ਕਰਕੇ ਆ ਗਿਆ, ਮੋਟਰ ਤੇ ਜਾਣਾ, ਕਹਿੰਦਾ ਲਾਈਟ ਆ ਗਈ, ਜੀਰੀ ਲਾਉਣ ਵਾਲੇ ਆਉਣ ਵਾਲੇ ਨੇ।
ਤੇ ਵਗ ਜੋ, ਲਾ ਲੈ ਦੋਨੇ ਜਣੇ ਰਲ ਕੇ ਇਕੱਠੇ ਹੋ ਕੇ ਤਾਰ ਨੂੰ ਹੱਥ ਚੁੰਬੜ ਜਾਓਗੇ ਨਾਲੇ। ਹੁਣ ਜਾਣਾ ਕਿ ਰਹਿਣਾ ਇੱਥੇ?
ਚੰਗਾ ਨਹੀਂ ਜਾਣਾ ਹੁਣ, ਕਿਉਂ ਕਲੇਸ਼ ਕਰਦੀ ਐ?
ਤੇ ਵਗ ਜਾ। ਹੁਣ ਤਾਂ ਜਦੋਂ ਬਹੂ ਆਊਗੀ ਰੋਟੀ ਉਹਦੀ ਮਿਲੂਗੀ, ਹੋਰ ਵੀ ਕੰਮ ਆਏਗੇ ਨੇ ਮੈਨੂੰ।
ਜੇ ਮੇਰਾ ਪਿਓ ਦੂਜਾ ਵਿਆਹ ਨਾ ਕਰਾਉਂਦਾ ਨਾ, ਮੈਂ ਤੇ ਮੇਰੇ ਘਰ ਵਾਲੀ ਦੋਨੇ ਐਸ਼ ਕਰਿਆ ਕਰਦੇ ਆਂ, ਪੂਰੀ ਮੌਜਾਂ ਰਹਿੰਦੀਆਂ ਸਾਨੂੰ ਤਾਂ। ਹੁਣ ਇੱਥੇ ਸਾਰਾ ਕੰਮ ਵੀ ਕਰੋ ਤੇ ਗਾਲਾਂ ਵੀ ਖਾਓ।
ਸਾਰੀ ਗੱਲ ਮੇਰੇ ਪਿਓ ਨਾਲ ਕਰਦਾ ਮੈਂ ਵੀ ਕੋਈ ਜਾਇਦਾਦ ਚੋਂ ਕੁਛ ਹਿੱਸਾ ਤਾਂ ਮੇਰੇ ਨਾਂ ਲਵਾ ਨਾ, ਨਹੀਂ ਮੇਰਾ ਤਾਂ ਕੁਛ ਵੀ ਨਹੀਂ ਬਣਨਾ ਹੈਗਾ। ਮੈਂ ਤਾਂ ਸਾਰੀ ਦਿਹਾੜੀ ਬਸ ਇੱਥੇ ਕੰਮ ਕਰਦੀ ਰਹਿ ਜਾਂਦਾ। ਉਧਰੋਂ ਮੇਰੇ ਘਰ ਵਾਲੀ ਵਿਚਾਰੀ ਇਕੱਲੀ ਔਖੀ ਹੋਈ ਜਾਂਦੀ ਡੰਗਰਾਂ ਪਸ਼ੂਆਂ 'ਚ। ਦੱਸ, ਜਾ ਕੇ ਕਰਦਾ ਮੇਰੇ ਪਿਓ ਨਾਲ ਗੱਲ ਅੱਜ।
ਕੀ ਕਰਨ ਲੱਗੀ ਰਾਣੋ?
ਕੁਛ ਨਹੀਂ ਹਰਮਨ, ਆ ਬਸ ਪਿਆਜ਼ ਕੱਟਦੀ ਸੀ।
ਸੱਚ, ਅੱਜ ਤੁਸੀਂ ਕਿੱਥੇ ਗਏ ਸੀ?
ਅੱਜ?
ਹਾਂ।
ਬਸ ਆ ਥੋੜਾ ਮੋਟਾ ਸਮਾਨ ਲੈਣ ਗਏ ਸੀ।
ਅੱਛਾ।
ਨਾਲੇ ਤੁਸੀਂ ਕਿੱਥੇ ਗਏ ਸੀ? ਤੁਸੀਂ ਤਾਂ ਦਿਖਾਈ ਨਹੀਂ ਦਿੱਤੇ ਮੈਨੂੰ।
ਨਹੀਂ, ਮੈਂ ਤਾਂ ਘੁੰਮਣ ਗਈ ਸੀ ਅੱਜ, ਸੌਂ ਲੱਗੇ ਬਾਹਲਾ ਹੀ ਵਧੀਆ ਲੱਗਿਆ ਮੈਂ ਤਾਂ ਘੁੰਮ ਕੇ।
ਨਾ ਕਿੱਥੇ ਘੁੰਮ ਕੇ ਆਏ ਹੋ ਤੁਸੀਂ?
ਤੈਨੂੰ ਪਤਾ ਹੀ ਹੈ ਭੈਣੇ, ਗਰਮੀ ਕਿੰਨੀ ਹੋਈ ਪਈ ਹੈ ਹਨਾ?
ਹਾਂ।
ਸਾਰਾ ਦਿਨ ਅੰਦਰ ਰਹਿ ਰਹਿ ਕੇ ਬੰਦਾ ਬੋਰ ਹੋ ਜਾਂਦਾ ਹੈ।
ਹਾਂ, ਇਹ ਤਾਂ ਹੈ।
ਮੈਂ ਤਾਂ ਅੱਜ ਆਪਣੇ ਵਾਲੇ ਨੂੰ ਕਿਹਾ ਮੈਂ ਤਾਂ ਵਾਟਰ ਪਾਰਕ ਲੈ ਕੇ ਚੱਲ।
ਵਾਟਰ ਪੂਲ 'ਚ?
ਹਾਂ, ਵਾਟਰ ਪਾਰਕ 'ਚ ਤਾਂ ਇੰਨਾ ਨਹਾਤੇ, ਕਦੇ ਆਈਸਕ੍ਰੀਮਾਂ ਖਾਧੀਆਂ, ਕਦੇ ਕੁਲਚੇ ਖਾਧੇ।
ਅੱਛਾ।
ਫਿਰ ਬਾਅਦ ਚ ਅਸੀਂ ਜਾ ਕੇ film ਦੇਖੀ ਆਹ ਜਿਹੜੀ ਨਵੀਂ ਲੱਗੀ ਹੈਗੀ ਹੁਣ, ਉਹ film ਦੇਖ ਕੇ ਆਏ।
ਲੈ।
ਫਿਰ ਮੈਂ ਕਿਹਾ ਵੀ ਮੇਰੇ ਕੋਲ ਨਾ ਸੂਟ ਨਹੀਂ ਹੈਗਾ, ਫਿਰ ਇਹਨਾਂ ਨੇ ਮੈਨੂੰ ਸੂਟ ਦਵਾਤਾ ਤੇ ਆਪਦੇ ਲਈ ਵੀ ਇਹ ਪੈਂਟ ਕੋਟ ਲੈ ਕੇ ਆਏ ਨੇ।
ਅੱਛਾ। ਲੈ।
ਹੁਣ ਮੇਰੀ ਭੈਣ ਦਾ ਵਿਆਹ ਆ ਰਿਹਾ ਨਾ, ਮਾਸੀ ਦੀ ਕੁੜੀ ਦਾ, ਹੁਣ ਉੱਥੇ ਵੀ ਜਾਣਾ ਹੈ, ਹਾਂ।
ਹਾਂ ਹਾਂ, ਮੈਨੂੰ ਦੱਸਿਆ ਸੀ।
ਫਿਰ ਆਉਂਦੇ ਹੋਏ ਬਸ ਤੈਨੂੰ ਪਤਾ ਹੀ ਹੈ, ਘੁੰਮ ਘਮਾਉਣ ਤੇ ਪੈਸੇ ਲੱਗ ਜਾਂਦੇ ਹੈਗੇ।
ਅੱਛਾ, ਨਾਲੇ ਇੱਕ ਗੱਲ ਪੁੱਛਾਂ ਮੈਂ?
ਹਾਂ, ਤੁਸੀਂ ਕਿੱਥੇ ਗਏ ਸੱਚ?
ਆਇਆ ਬਸ ਆ ਨਾਲ ਵਾਲੀ ਮਾਰਕੀਟ 'ਚ ਸਮਾਨ ਹੀ ਲੈਣ ਗਏ ਸੀ ਥੋੜਾ ਮੋਟਾ।
ਕੀ ਲਿਆਂਦਾ ਫਿਰ? ਦਿਖਾ ਤਾਂ ਹੈ ਨਹੀਂ ਮੈਨੂੰ।
ਦੇਖੀ, 1000 ਰੁਪਏ 'ਚ ਕੀ ਆਉਂਦਾ? ਥੋੜਾ ਮੋਟਾ ਹੀ ਸਮਾਨ ਆਇਆ ਹੈ।
1000 ਰੁਪਿਆ?
ਮੰਮੀ ਨੇ 1000 ਰੁਪਏ ਦਿੱਤਾ ਸੀ ਮੰਗਣ ਤੇ।
ਬਸ?
ਹਾਂ, ਦੇਖੀ, ਇੰਨੇ ਨੂੰ ਤੈਨੂੰ ਪਤਾ ਹੀ ਹੈ ਪੈਟਰੋਲ 'ਚ ਹੀ ਲੱਗ ਜਾਂਦੇ ਤੇ ਮਾੜਾ ਮੋਟਾ ਖਾਣ ਪੀਣ 'ਚ ਲੱਗ ਗਿਆ, ਇੱਕ ਸੂਟ ਆਇਆ ਬਸ।
ਤਾਂ
ਤੁਹਾਨੂੰ ਕਿੰਨੇ ਦੇਤੇ ਭਲਾ?
ਨਹੀਂ, ਮੈਂ ਤਾਂ ਪੂਰੀ ਗੱਦੀ ਖੋ ਕੇ ਲੈ ਗਈ ਸੀ। ਹੁਣ ਦੇਖ ਆਪਣੀ ਬੀਬੀ ਕਿੰਨੀ ਚੰਗੀ ਹੈਗੀ, ਕਦੇ ਨਾ ਨਹੀਂ ਕਰਦੀ, ਮੈਨੂੰ ਤਾਂ ਜਮੀ ਨਹੀਂ ਕਰਦੀ। ਮੈਂ ਕਿਹਾ ਬੀਬੀ ਦੇਖੀ, ਪਹਿਲਾਂ ਤਾਂ 5000 ਦਿੱਤਾ ਉਹਨੇ ਮੈਨੂੰ, ਫਿਰ ਮੈਂ ਉਹਨੂੰ ਕਿਹਾ ਬੀਬੀ 5000 ਚ ਆਉਂਦਾ ਵੀ ਕੀ ਆ, ਹੁਣ ਜੇ ਮਾਰਕੀਟ ਜਾਵਾਂਗੇ ਉਹ ਤੇ ਨਹੀਂ ਨਹੀਂ ਕਰਦੇ ਤਾਂ 5000 ਤਾਂ ਐ ਚੱਲ ਜਾਂਦਾ, ਇੰਨਾ ਕੁ ਸਮਾਨ ਆਉਂਦਾ 5000 ਦਾ ਕਿ ਨਹੀਂ?
ਹਾਂ ਹਰਮਨ, ਸਹੀ ਗੱਲ ਆ ਤੇਰੀ ਤਾਂ।
ਫਿਰ ਮੈਂ ਕਿਹਾ ਵੀ ਮੈਨੂੰ ਬੀਬੀ ਪੈਸੇ ਵੱਧ ਦੇ ਦੇ, ਜੇ ਬਚ ਗਏ ਮੋੜ ਦੂੰਗੀ। ਹੁਣ ਉਹਨਾਂ ਪੈਸਿਆਂ ਚੋਂ ਤੂੰ ਸੱਚ ਮੰਨੇਗੀ, ਸਿਰਫ 500 ਰੁਪਏ ਬਚੇ ਆ ਉਹਨਾਂ ਦੀ ਜੇਬ 'ਚ।
500 ਰੁਪਇਆ?
ਹੋਰ ਕੀ।
ਦੇਖੀ, ਸਾਡੇ ਵਾਰੀ ਤਾਂ ਐਂ ਕਹਿਤਾ ਵੀ 1000 ਰੁਪਏ 'ਚ ਮੋੜ ਲਿਓ ਜੇ ਬਚਿਆ ਕੁਛ।
ਦੇਖ ਭੈਣੇ, ਹੁਣ ਇਹਦੇ ਬਾਰੇ ਤਾਂ ਮੈਂ ਕੁਛ ਤੈਨੂੰ ਕਹਿ ਨਹੀਂ ਸਕਦੀ ਹੈਗੀ। ਹੁਣ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਹੈ। ਹੋ ਸਕਦਾ ਹੈ ਮੰਮੀ ਦੀ ਕੋਈ ਮਜਬੂਰੀ ਹੋਵੇ ਹਨਾ। ਚੱਲ ਤੂੰ ਐ ਕਰ, ਆਹ ਗੰਡੇ ਗੁੰਡੇ ਚੀਰ, ਸਬਜ਼ੀ ਸੁਬਜ਼ੀ ਬਣਾ ਲੈ।
ਠੀਕ ਹੈ ਹਰਮਨ। ਕਮਾਲ ਦੀ ਗੱਲ ਹੈ, ਸਾਡੇ ਵਾਰੀ ਦਾ 1000 ਰੁਪਏ ਨਿਕਲਿਆ ਤੇ ਇਹਨਾਂ ਵਾਰੀ ਇੰਨੇ ਪੈਸੇ ਨਿਕਲੇ। ਐਂ ਕਾਹਨੂੰ ਕਰਦੀ ਆ ਮੰਮੀ ਫਰਕ? ਮੈਨੂੰ ਤਾਂ ਸਮਝ ਨਹੀਂ ਲੱਗੀ ਇਹਨਾਂ ਦੀ ਗੱਲ। ਸਾਡੀ ਵਾਰੀ ਤਾਂ ਇੰਨੀ ਬੁੜਬੁੜ ਕਰਤੀ, ਇਹਨਾਂ ਵਾਰੀ ਖੁੱਲੇ ਪੈਸੇ ਦੇ ਦਿੱਤੇ। ਚੱਲ ਮੈਂ ਮੰਮੀ ਨਾਲ ਕਰੂੰਗੀ ਗੱਲ, ਐਂ ਥੋੜ੍ਹਾ ਨਾ ਹੁੰਦਾ ਵੀ ਸਾਡੇ ਵਿੱਚ ਫਰਕ ਕਰੀ ਜਾਣ।
ਕੀ ਕਰੀ ਜਾਂਦੇ ਹੋ ਮੰਮੀ?
ਕੁਛ ਨਹੀਂ ਪੁੱਤ, ਬਸ ਮੈਂ ਤਾਂ ਇਹੀ ਦੇਖ ਰਹੀ ਸੀ ਹਾਂ ਮਹਾਂ ਜੇ ਕੋਈ ਖਬਰ ਸਾਰੀ ਦੀ ਪਤਾ ਲੱਗ ਜੇ ਮੌਸਮ ਬਾਰੇ।
ਅੱਛਾ ਅੱਛਾ।
ਮੀਂਹ ਕਣੀ ਦਾ, ਬੱਦਲਬਾਈ ਤਾਂ ਹੋ ਰਹੀ ਹੈ, ਗਰਮੀ ਵੀ ਹੋ ਰਹੀ ਹੈ ਜ਼ਿਆਦਾ।
ਹਾਂ ਹਾਂ, ਮੈਂ ਤਾਂ ਇਹ ਕਹਿੰਦੀ ਸੀ, ਮੈਂ ਤਾਂ ਸਬਜ਼ੀ ਬਣਾ ਕੇ ਰੱਖਤੀ ਸੀ, ਰੋਟੀ ਬਣਾ ਦਾਂ ਫਿਰ?
ਹਾਂ ਹਾਂ, ਬਣਾ ਲੈ ਰੋਟੀ, ਖਾ ਲਾਂਗੇ, ਸਾਰਿਆਂ ਨੂੰ ਭੁੱਖ ਲੱਗੀ ਪਈ ਹੈ।
ਠੀਕ ਹੈ। ਨਾਲੇ ਸੱਚ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ।
ਹਾਂ ਪੁੱਤ, ਦੱਸ।
ਆਹ ਹਰਮਨ ਹੋਣਾ ਬਾਹਰ ਘੁੰਮ ਕੇ ਆਏ ਸੀ ਜੀ, ਇੰਨੀ ਸ਼ਾਪਿੰਗ ਕਰਕੇ ਆਏ ਨੇ, ਤੇ ਮੈਂ ਕਿਹਾ ਵੀ ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ, ਉਹ ਕਹਿੰਦੇ ਸਾਨੂੰ ਇੰਨੇ ਪੈਸੇ ਗੱਥੀ ਦੇਤੀ। ਮੈਂ ਕਿਹਾ ਸਾਡੇ ਵਾਰੀ ਤਾਂ 1000 ਰੁਪਏ ਨਿਕਲੇ ਨੇ।
ਐ ਬੌਲੀ, ਉਹੀ ਰਹਿ ਗਈ ਨਾ ਮੋਟੇ ਦਿਮਾਗ ਦੀ। ਗੱਥੀ ਨਹੀਂ ਦਿੱਤੀ, ਜਿਹੜੀ ਗੱਥੀ 'ਚ ਤੈਨੂੰ ਮੈਂ ਪੈਸੇ ਦਿੱਤੇ ਤੇ ਉਹੀ ਗੱਥੀ 'ਚ ਮੈਂ ਉਹਨੂੰ ਪੈਸੇ ਦਿੱਤੇ ਨੇ।
ਹਾਂ।
ਜਾਂ ਤਾਂ ਤੇਰੇ ਸਮਝਣ 'ਚ ਫਰਕ ਪੈ ਗਿਆ, ਜਾਂ ਉਹ ਤੈਨੂੰ ਜਾਣ ਕੇ ਮਜ਼ਾਕ ਕਰਦੀ ਹੋਣੀ ਵੀ ਦੇਖਾਂ ਭਲਾ ਰਾਣੋ ਨੂੰ ਇਹਨੇ ਕਿੰਨੇ ਕ ਪੈਸੇ ਦਿੱਤੇ ਨੇ।
ਲੈ ਮਜ਼ਾਕ ਮੰਮੀ ਮਜ਼ਾਕ ਕਿਉਂ ਕਰਨਾ, ਉਹ ਤਾਂ ਇੰਨਾ ਕੁਛ ਇੰਜੋਏ ਕਰਕੇ ਆਏ ਨੇ, ਹੈ ਸੂਟ ਲੈ ਕੇ ਆਏ ਨੇ, ਨਾਲੇ ਕਹਿੰਦੇ ਸੀ 500 ਰੁਪਏ ਬਚ ਗਿਆ। ਹੁਣ ਇਹ ਇੰਨਾ ਕੁਛ ਥੋੜਾ ਨਾ ਆ ਜਾਊਗਾ ਇੰਨੇ ਪੈਸਿਆਂ 'ਚ।
ਨੀ ਪੁੱਤ, ਇਹ ਪਤਾ ਕੀ ਕਰਦੇ ਨੇ, ਜਿਵੇਂ ਅੱਜ ਤੁਸੀਂ 1000 ਰੁਪਇਆ ਲੈ ਗਏ ਤੇ ਇਹਨਾਂ ਨੇ 1000 ਚੋਂ 500 ਹੀ ਖਰਚਣਾ ਹੁੰਦਾ, 500 ਹੀ ਰੱਖ ਲੈਂਦੇ ਨੇ। ਆਏਂ ਪੈਸੇ ਇਕੱਠੇ ਕਰ ਕਰਾ ਕੇ ਫੇਰ ਕੱਪੜਾ ਲੀੜਾ ਆਪਦਾ ਜਿਹੜਾ ਵੀ ਕੋਈ ਸਮਾਨ ਲੈ ਕੇ ਨੇ ਤਾਂ ਲੈ ਕੇ ਨੇ। ਹੁਣ ਤੁਸੀਂ ਜਿੰਨੇ ਲੈ ਜਾਂਦੇ ਉਨੀ ਲਾ ਆਉਂਦੇ ਹੋ, ਤੁਸੀਂ ਕਿਹੜਾ ਬਚਾ ਕੇ ਲਿਆਉਂਦੇ ਹੋਗੇ ਪੈਸੇ? ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ 100, 200, 300 ਜਿੰਨਾ ਵੀ ਬਚੂਗਾ ਲਿਆ ਕੇ ਤੁਸੀਂ ਮੈਨੂੰ ਫੜਾ ਦਿਓ, ਜੇ ਆਪਦੇ ਲਵੇ ਨਹੀਂ ਰੱਖਣੇ।
ਅੱਛਾ, ਮੈਨੂੰ ਪੂਰੀ ਗੱਲ ਤਾਂ ਦੱਸੀ ਨਹੀਂ ਹਰਮਨ ਨੇ।
ਹਾਂ। ਲੈ ਪੁੱਤ, ਇਹੀ ਤਾਂ ਫਰਕ ਹੈਗਾ, ਪੂਰੀ ਗੱਲ ਨਹੀਂ ਦੱਸੀ ਤੈਨੂੰ, ਐਨੇ 'ਚ ਤਾਂ ਤੂੰ ਭੜਕ ਗਈ ਵੀ ਹਾਂ ਹਾਂ ਮੰਮੀ ਨੇ ਪਤਾ ਨਹੀਂ ਉਹਨੂੰ ਇੰਨੇ ਪੈਸੇ ਦੇਤੇ। ਐਂ ਤਾਂ ਪੁੱਤ ਆਪਣੇ 'ਚ ਫਰਕ ਪਵਾ ਦੂਗੇ ਇਹਨੂੰ ਸੱਚ।
ਮੈਨੂੰ ਤਾਂ ਇਹੀ ਹੋਇਆ ਸੀ ਕਿ ਮੰਮੀ ਸਾਡੇ 'ਚ ਫਰਕ ਕਿਉਂ ਕਰਦੀ ਹੈ, ਹੈਂ ਉਹ 1000 ਰੁਪਏ ਦੇਤੇ ਤੇ ਇਹਨਾਂ ਨੂੰ ਗੱਥੀ ਦੇਤੀ।
ਲੈ ਬੋਲ।
ਚੱਲ ਮੈਨੂੰ ਐਂ ਸੀ ਵੀ ਮੈਂ ਗੱਲ ਕਰਾਂ, ਮਨ 'ਚ ਨਾ ਰਹਿ ਜੇ ਗੱਲ ਮੇਰੀ।
ਚੱਲ ਵਧੀਆ ਹੋਇਆ, ਜਿਹੜੀ ਗੱਲ ਹੁੰਦੀ ਹੈ ਨਾ ਉਹਨੂੰ ਪੁੱਛ ਲੈ, ਮਨ 'ਚ ਨਹੀਂ ਰੱਖੇ। ਜਦੋਂ ਆਪਾਂ ਨੂੰ ਮਨ 'ਚ ਗੱਲ ਨੂੰ ਰੱਖੀ ਜਾਂਦੇ ਆ, ਉਹ ਅੰਦਰੋਂ ਅੰਦਰ ਵਿਆਹ ਬਣ ਜਾਂਦੀ ਹੈ, ਫਿਰ ਲੜਾਈ ਝਗੜਿਆਂ ਤੱਕ ਗੱਲ ਵਗ ਜਾਂਦੀ ਹੈ।
ਹਾਂ
ਨਾਲੇ ਤੈਨੂੰ ਤਾਂ ਮੈਂ ਦੇਖ ਕਿੰਨਾ ਪਿਆਰ ਕਰਦੀ ਹਾਂ, ਕਿੰਨਾ ਸੋਹਣਾ ਮੈਂ ਤੈਨੂੰ ਸੂਟ ਲਿਆ ਕੇ ਦਿੱਤਾ। ਇਹ ਵੀ ਦੇਖ ਮੈਂ ਤੈਨੂੰ ਉਦੋਂ ਪਿੱਛੇ ਜੇ ਲਿਆ ਕੇ ਦਿੱਤਾ ਸੀ, ਕਿੰਨਾ ਸੋਹਣਾ ਲੱਗਦਾ ਤੇਰੇ ਪਾਇਆ ਹੋਇਆ ਹੈ, ਗੋਰੇ ਗੋਰੇ ਰੰਗ ਤੇ ਕਾਲਾ ਕਾਲਾ ਸੂਟ, ਇਹ ਲੈ ਬਾਹਲੀ ਸੋਹਣੀ ਲੱਗਦੀ ਤੂੰ ਤਾਂ ਮੈਨੂੰ।
ਹਾਂ ਮੰਮੀ ਜੀ। ਹਾਂ। ਠੀਕ ਹੈ ਮੰਮੀ ਜੀ, ਮੈਂ ਨਾ ਰੋਟੀ ਬਣਾਉਣੀ ਆ।
ਹਾਂ ਹਾਂ, ਜਾ ਪੁੱਤ ਬਣਾ ਲੈ ਰੋਟੀ ਜਾ ਕੇ।
ਠੀਕ।
ਠੀਕ ਆ। ਹਰਮਨ ਵੀ ਨਾ ਇੰਨੀ ਕੁ ਗੱਲ ਨਹੀਂ ਢਿੱਡ 'ਚ ਪਚਦੀ ਹੈਗੀ, ਰੋਟੀ ਖਾਧੀ ਪਤਾ ਨਹੀਂ ਕਿਵੇਂ ਪਚਾ ਜਾਂਦੀ ਹੈ। ਆ ਵੀ ਵਿਚਾਰੀ ਰਾਣੋ ਹੈਗੀ ਤਾਂ ਭੋਲੀ ਉਹ ਹੈ, ਇਹ ਐ ਨਹੀਂ ਦਿਮਾਗ ਲੜਾਉਂਦੀ ਵੀ ਮੇਰੇ ਤਾਂ ਪੇਕੇ ਵੀ ਗਰੀਬ ਨੇ, ਹਰਮਨ ਦੇ ਪੇਕੇ ਵੀ ਪੂਰੇ ਤਕੜੇ ਨੇਗੇ, ਵੀ ਕੱਪੜਾ ਲੀੜਾ ਸਮਾਨ ਸੱਪਾ ਉਹ ਵੀ ਇਹਨੂੰ ਵਾਧੂ ਦਿੰਦੇ ਨੇ। ਚਲ ਮੈਂ ਕੀ ਲੈਣਾ, ਮੈਂ ਤਾਂ ਜਿਹੜੀ ਕੁੰਡੀ 'ਚ ਮੈਨੂੰ ਇਹ ਫਸਾਉਣ ਨੂੰ ਫਿਰਦੀ ਸੀ ਉਹ 'ਚੋਂ ਮੈਂ ਤਾਂ ਨਿਕਲ ਗਈ, ਹੁਣ ਮੈਂ ਆਈ ਗਈ ਭੋਰਾ ਨੀ ਦੱਸਦੀ। ਪਰ ਇੱਕ ਗੱਲ ਹੈਗੀ, ਹਰਮਨ ਨਾਲ ਵੀ ਗੱਲ ਕਰੂੰਗੀ ਸਮਾਰ ਕੇ ਵੀ ਤੈਂ ਇਹਨੂੰ ਕਿਉਂ ਦੱਸਿਆ ਵੀ ਸਾਨੂੰ ਇੰਨੇ ਪੈਸੇ ਦਿੱਤੇ ਤੇ ਐਂ ਤਾਂ ਪੁੱਤ ਸਰੀਕਾ ਹੋ ਜਾਂਦਾ, ਉਹਨੂੰ ਪਿਆਰ ਨਾਲ ਸਮਝਾਉਣਾ ਪਊਗਾ। ਹੈਗੀ ਉਹ ਵੀ ਬੁੱਝੜੇ ਹੈਗੀ, ਮਾੜੀ ਮੋਟੀ ਗੱਲ ਵੀ ਤੂੰ ਨਾ ਕਿਸੇ ਨੂੰ ਦੱਸਿਆ ਕਰ ਲੈ ਦੱਸ।